ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ ਤੁਹਾਡਾ ਆਪਣੇ ਚੈਨਲ Soldier Hub Stories ਤੇ ਸਵਾਗਤ ਕਰਦਾ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਚਲੋ ਵੱਧਦੇ ਹਾਂ ਕਹਾਣੀ ਵੱਲ। ਇੱਕ ਪਿੰਡ 'ਚ ਚਾਰ ਭਰਾ ਰਹਿੰਦੇ ਸਨ। ਸਭ ਤੋਂ ਛੋਟੇ ਦਾ ਨਾਮ ਬੀਰਬਲ ਸੀ। ਵੱਡੇ ਤਿੰਨੇ ਵਿਆਹੇ ਹੋਏ ਸੀ, ਪਰ ਬੀਰਬਲ ਹਜੇ ਛੜਾ ਹੀ ਤੁਰਿਆ ਫਿਰਦਾ ਸੀ। ਪਿਓ ਦੇ ਮਰਨ ਤੋਂ ਬਾਅਦ ਜਦੋਂ ਜਾਇਦਾਦ ਦੀ ਵੰਡ ਹੋਈ ਤਾਂ ਤਿੰਨਾਂ ਭਰਾਵਾਂ ਨੇ ਸਾਰੀ ਜ਼ਮੀਨ ਤੇ ਪਸ਼ੂ ਆਪਸ ਵਿੱਚ ਵੰਡ ਲਏ ਤੇ ਬੀਰਬਲ ਨੂੰ ਸਿਰਫ ਕੱਟੀ ਤੇ ਇੱਕ ਕੱਖਾਂ ਦੀ ਕੁੱਲੀ ਰਹਿਣ ਵਾਸਤੇ ਦੇ ਦਿੱਤੀ। ਪਰ ਬੀਰਬਲ ਵੀ ਕਿਹੜਾ ਕਿਸੇ ਤੋਂ ਘੱਟ ਸੀ। ਉਹ ਰਾਤ ਨੂੰ ਕੱਟੀ ਨੂੰ ਚੁੱਕ ਕੇ ਆਪਣੇ ਭਰਾਵਾਂ ਦੇ ਖੇਤਾਂ 'ਚ ਚਰਨ ਵਾਸਤੇ ਛੱਡ ਦਿੰਦਾ ਤੇ ਥੋੜ੍ਹੀ ਦੇਰ ਬਾਅਦ ਕੱਟੀ ਨੂੰ ਚੱਕ ਕੇ ਫੇਰ ਵਾਪਸ ਲੈ ਆਉਂਦਾ। ਕੁਝ ਦਿਨ ਏਦਾਂ ਹੀ ਚੱਲਦਾ ਰਿਹਾ। ਭਰਾਵਾਂ ਨੂੰ ਖੇਤ ਤਾਂ ਉਜੜੇ ਦਿਸਣ, ਪਰ ਕਿਸੇ ਪਸ਼ੂ ਦੀ ਪੈੜ ਨਜ਼ਰ ਨਾ ਆਵੇ। ਇੱਕ ਦਿਨ ਜਦੋਂ ਕੱਟੀ ਚਰ ਰਹੀ ਸੀ ਤਾਂ ਬੀਰਬਲ ਨੂੰ ਨੀਂਦ ਆ ਗਈ। ਸਵੇਰੇ ਭਰਾ ਟੱਪਦੇ ਨੱਪਦੇ ਖੇਤ ਪਹੁੰਚ ਗਏ। ਕੱਟੀ ਨੂੰ ਖੇਤ ਚਰਦਾ ਦੇਖ ਉਹਨਾਂ ਨੂੰ ਇੰਨਾ ਗੁੱਸਾ ਚੜ੍ਹਿਆ ਕਿ ਉਹਨਾਂ ਨੇ ਕੱਟੀ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਬੀਰਬਲ ਨੇ ਮਰੀ ਕੱਟੀ ਦਾ ਚਮੜਾ ਲਾਹ ਕੇ ਸੁਕਾਇਆ ਤੇ ਸ਼ਹਿਰ ਵੇਚਣ ਵਾਸਤੇ ਤੁਰ ਪਿਆ। ਰਸਤੇ ਵਿੱਚ ਰਾਤ ਪੈ ਗਈ ਤਾਂ ਉਹ ਖੱਲ ਸਮੇਤ ਇੱਕ ਦਰੱਖਤ ਤੇ ਚੜ੍ਹ ਗਿਆ। ਅੱਧੀ ਰਾਤ ਨੂੰ ਕੁਝ ਚੋਰ ਚੋਰੀ ਕਰਕੇ ਉਸੇ ਦਰੱਖਤ ਦੇ ਥੱਲੇ ਬੈਠ ਕੇ ਆਪਣਾ ਹਿੱਸਾ ਵੰਡਣ ਲੱਗੇ। ਬੀਰਬਲ ਦੇ ਡਰਦੇ ਮਾਰੇ ਦੇ ਹੱਥੋਂ ਖੱਲ ਛੁੱਟ ਗਈ ਤੇ ਚੋਰਾਂ ਤੇ ਜਾ ਪਈ। ਚੋਰਾਂ ਨੇ ਸਮਝਿਆ ਕਿ ਕੋਈ ਬਲਾ ਸਾਡੇ ਤੇ ਆਣ ਪਈ। ਉਹ ਚੋਰੀ ਦਾ ਮਾਲ ਉੱਥੇ ਹੀ ਛੱਡ ਕੇ ਡਰਦੇ ਮਾਰੇ ਦੌੜ ਗਏ। ਬੀਰਬਲ ਨੇ ਸਾਰਾ ਮਾਲ ਇਕੱਠਾ ਕੀਤਾ ਤੇ ਘਰ ਨੂੰ ਆ ਗਿਆ। ਜਦੋਂ ਬੀਰਬਲ ਦੇ ਭਰਾਵਾਂ ਨੇ ਉਸ ਕੋਲ ਇੰਨਾ ਮਾਲ ਵੇਖਿਆ ਤਾਂ ਹੈਰਾਨ ਰਹਿ ਗਏ। ਬੀਰਬਲ ਵੀ ਚਲਾਕ ਸੀ, ਉਸਨੇ ਕਿਹਾ, ਭਰਾਵੋ, ਅੱਜ ਕੱਲ੍ਹ ਪਸ਼ੂਆਂ ਦੀ ਖੱਲ ਬਹੁਤ ਮਹਿੰਗੀ ਵਿਕਦੀ ਆ, ਮੈਂ ਆਪਣੀ ਕੱਟੀ ਦੀ ਖੱਲ ਵੇਚ ਕੇ ਦੇਖੋ ਕਿੰਨੇ ਪੈਸੇ ਕਮਾ ਲਏ ਆ। ਤਿੰਨਾਂ ਭਰਾਵਾਂ ਨੇ ਨਾ ਆ ਦੇਖਿਆ, ਨਾ ਭਾਅ ਦੇਖਿਆ, ਆਪਣੇ ਸਾਰੇ ਪਸ਼ੂ ਮਾਰ ਕੇ ਉਹਨਾਂ ਦੀਆਂ ਖੱਲਾਂ ਲਾਹ ਲਈਆਂ ਤੇ ਸ਼ਹਿਰ ਵੇਚਣ ਵਾਸਤੇ ਤੁਰ ਪਏ। ਸ਼ਹਿਰ ਜਾ ਕੇ ਕਿਸੇ 1 ਰੁਪਿਆ ਵੱਟਿਆ, ਕਿਸੇ 2 ਰੁਪਏ। ਦੁਖੀ ਹੋਇਆਂ ਨੇ ਘਰ ਆਉਂਦਿਆਂ ਸਾਰ ਬੀਰਬਲ ਦੀ ਕੁੱਲੀ ਨੂੰ ਅੱਗ ਲਗਾ ਦਿੱਤੀ। ਪਰ ਬੀਰਬਲ ਨੇ ਬੁਰਾ ਨਾ ਮਨਾ ਲਿਆ। ਉਸਨੇ ਸਾਰੀ ਸੁਆਹ ਦੀ ਪੰਡ ਬੰਨ੍ਹ ਕੇ ਖੋਤੇ ਤੇ ਲੱਦ ਲਈ ਤੇ ਸ਼ਹਿਰ ਵੱਲ ਤੁਰ ਪਿਆ। ਰਸਤੇ 'ਚ ਰਾਤ ਪਈ ਤਾਂ ਉਹ ਉਸੇ ਦਰੱਖਤ ਥੱਲੇ ਠਹਿਰ ਗਿਆ। ਉੱਥੇ ਕੁਝ ਵਪਾਰੀ ਵੀ ਠਹਿਰੇ ਹੋਏ ਸੀ। ਬੀਰਬਲ ਨੇ ਪੁੱਛਿਆ, ਤੁਸੀਂ ਕੀ ਵੇਚਣ ਚੱਲੇ ਹੋ ਸ਼ਹਿਰ? ਵਪਾਰੀਆਂ ਨੇ ਕਿਹਾ, ਅਸੀਂ ਤਾਂ ਕੇਸਰ ਵੇਚਣ ਚੱਲੇ ਆਂ, ਤੇ ਤੂੰ? ਬੀਰਬਲ ਆਖਦਾ, ਮੈਂ ਵੀ ਕੇਸਰ ਵੇਚਣ ਚੱਲਿਆਂ। ਬੀਰਬਲ ਨੇ ਅੱਧੀ ਰਾਤ ਨੂੰ ਆਪਣੀ ਸੁਆਹ ਵਾਲੀ ਪੰਡ ਕੇਸਰ ਵਾਲੀ ਪੰਡ ਨਾਲ ਬਦਲ ਲਈ ਤੇ ਸਵਖਤੇ ਹੀ ਉੱਠ ਕੇ ਸ਼ਹਿਰ ਚਲਾ ਗਿਆ। ਸ਼ਹਿਰ ਜਾ ਕੇ ਬੀਰਬਲ ਨੇ ਵਾਹਵਾ ਪੈਸੇ ਕਮਾਏ। ਬੀਰਬਲ ਘਰ ਵਾਪਸ ਆਇਆ ਤਾਂ ਉਸ ਕੋਲ ਵਾਧੂ ਪੈਸੇ ਵੇਖ ਕੇ ਉਸਦੇ ਭਰਾ ਬੜੇ ਹੈਰਾਨ ਹੋਏ।
ਬੀਰਬਲ ਨੇ ਆਖਿਆ, ਅੱਜ ਕੱਲ੍ਹ ਸ਼ਹਿਰ 'ਚ ਸੁਆਹ ਵੀ ਕੇਸਰ ਦੇ ਭਾਅ ਵਿਕਦੀ ਆ। ਸੁਣ ਕੇ ਭਰਾਵਾਂ ਦੇ ਮਨ ਵਿੱਚ ਲਾਲਚ ਆ ਗਿਆ। ਉਹਨਾਂ ਨੇ ਆਪਣੇ ਘਰਾਂ ਨੂੰ ਅੱਗ ਲਾ ਕੇ ਸੁਆਹ ਬਣਾ ਲਏ। ਪੰਡਾਂ ਬੰਨ੍ਹ ਕੇ ਸ਼ਹਿਰ ਨੂੰ ਤੁਰ ਪਏ ਤੇ ਹੋਕੇ ਲਾਣੇ ਸ਼ੁਰੂ ਕਰ ਹੇਠਾਂ ਲਕੀਰ ਦਿੱਤੇ। ਸੁਆਹ ਲੈ ਲਓ, ਸੁਆਹ। ਲੋਕਾਂ ਨੇ ਉਹਨਾਂ ਨੂੰ ਚੰਗਾ ਕੁੱਟਿਆ ਤੇ ਲਾਹਨਤਾਂ ਪਾਈਆਂ। ਇਸ ਵਾਰ ਉਹਨਾਂ ਨੂੰ ਇੰਨਾ ਗੁੱਸਾ ਆਇਆ ਕਿ ਉਹਨਾਂ ਬੀਰਬਲ ਨੂੰ ਮਾਰਨ ਦੀ ਸਲਾਹ ਬਣਾਈ। ਭਰਾਵਾਂ ਨੇ ਬੀਰਬਲ ਨੂੰ ਬੰਨ੍ਹ ਖੋਤੇ ਤੇ ਬਿਠਾ ਲਿਆ। ਰਸਤੇ 'ਚ ਉਹਨਾਂ ਨੇ ਬੀਰਬਲ ਨੂੰ ਹੇਠਾਂ ਉਤਾਰਿਆ ਤੇ ਆਪ ਪਿਸ਼ਾਬ ਕਰਨ ਚਲੇ ਗਏ। ਨੇੜੇ ਹੀ ਇੱਕ ਮੁੰਡਾ ਡੰਗਰ ਚਾਰਦਾ ਸੀ। ਉਸ ਨੇ ਬੀਰਬਲ ਨੂੰ ਪੁੱਛਿਆ, ਤੈਨੂੰ ਬੰਨ੍ਹੀ ਕਿਉਂ ਲਿਜਾਂਦੇ ਆ? ਬੀਰਬਲ ਨੇ ਕਿਹਾ, ਇਹ ਮੇਰਾ ਧੱਕੇ ਨਾਲ ਵਿਆਹ ਕਰਨਾ ਚਾਹੁੰਦੇ ਆ, ਪਰ ਮੈਂ ਹਜੇ ਵਿਆਹ ਨਹੀਂ ਕਰਵਾਣਾ। ਮੁੰਡੇ ਨੇ ਕਿਹਾ, ਆਪਣੀ ਥਾਂ ਤੂੰ ਮੈਨੂੰ ਬੰਨ੍ਹ ਦੇ, ਮੈਂ ਵਿਆਹ ਕਰਵਾ ਲਊਂ। ਬੀਰਬਲ ਨੇ ਏਦਾਂ ਹੀ ਕੀਤਾ। ਭਰਾ ਆਏ ਤੇ ਬਿਨਾਂ ਵੇਖੇ ਮੁੰਡੇ ਨੂੰ ਚੱਕ ਕੇ ਲੈ ਗਏ ਤੇ ਦਰਿਆ ਵਿੱਚ ਸੁੱਟ ਦਿੱਤਾ। ਇਧਰ ਬੀਰਬਲ ਉਸਦੇ ਸਾਰੇ ਡੰਗਰ ਹੱਕ ਕੇ ਘਰ ਲੈ ਆਇਆ। ਤਿੰਨੋਂ ਜਦੋਂ ਘਰ ਮੁੜੇ ਤਾਂ ਅੱਗੇ ਬੀਰਬਲ ਕਿੱਲਿਆਂ ਨਾਲ ਡੰਗਰ ਬੰਨ੍ਹੀ ਜਾਵੇ। ਵੇਖ ਕੇ ਤਿੰਨੋਂ ਭਰਾ ਹੈਰਾਨ ਪਰੇਸ਼ਾਨ। ਕਹਿੰਦੇ, ਓਏ, ਅਸੀਂ ਤਾਂ ਤੈਨੂੰ ਦਰਿਆ 'ਚ ਰੋੜ੍ਹ ਆਏ ਸੀ, ਤੂੰ ਇੱਥੇ ਕਿੱਦਾਂ? ਬੀਰਬਲ ਨੇ ਫੇਰ ਗੱਲ ਬਣਾਈ, ਹੋਇਆ ਭਰਾਵੋ ਏਦਾਂ, ਤੁਸੀਂ ਤਾਂ ਮੈਨੂੰ ਦਰਿਆ 'ਚ ਰੋੜ੍ਹ ਕੇ ਆ ਗਏ। ਮੈਂ ਆਲੇ ਦੁਆਲੇ ਦੇਖਿਆ ਤਾਂ ਉੱਥੇ ਡੰਗਰ ਹੀ ਡੰਗਰ। ਮੇਰੇ ਕੋਲੋਂ ਤਾਂ ਜਿੰਨੇ ਕੁ ਲੱਤਾਂ ਬਾਹਾਂ ਮਾਰ ਕੇ ਘੇਰ ਹੋਏ ਮੈਂ ਲੈ ਆਇਆ। ਪਰ ਉੱਥੇ ਡੰਗਰਾਂ ਦਾ ਕੋਈ ਅੰਤ ਸੀ ਕਿਤੇ। ਭਰਾ ਸੱਚ ਮੰਨ ਗਏ। ਉਹਨਾਂ ਬੀਰਬਲ ਤੋਂ ਤਰੀਕਾ ਪੁੱਛਿਆ ਤਾਂ ਉਸਨੇ ਕਿਹਾ, ਭਰਾਵੋ ਏਦਾਂ ਕਰੋ, ਆਪਣੀਆਂ ਘਰ ਵਾਲੀਆਂ ਨੂੰ ਬੰਨ੍ਹ ਕੇ ਦਰਿਆ 'ਚ ਸੁੱਟ ਦਿਓ। ਜਦੋਂ ਉਹ ਹੱਥ ਪੈਰ ਮਾਰਨ ਤਾਂ ਸਮਝ ਲਿਓ ਉਹਨਾਂ ਤੋਂ ਡੰਗਰ ਸਾਂਭੇ ਨਹੀਂ ਜਾ ਰਹੇ, ਮਗਰੇ ਤੁਸੀਂ ਛਾਲਾਂ ਮਾਰ ਦਿਓ। ਜਿੰਨੇ ਸਾਂਭੇ ਜਾਂਦੇ, ਸਾਂਭ ਕੇ ਲੈ ਆਇਓ। ਤਿੰਨਾਂ ਨੇ ਏਦਾਂ ਹੀ ਕੀਤਾ। ਆਪਣੀਆਂ ਘਰ ਵਾਲੀਆਂ ਨੂੰ ਬੰਨ੍ਹ ਕੇ ਦਰਿਆ 'ਚ ਸੁੱਟ ਦਿੱਤਾ। ਜਦੋਂ ਉਹ ਵਿਚਾਰੀਆਂ ਹੱਥ ਉਲਟ ਪੁੱਠਾ ਕੌਮਾ ਪੈਰ ਮਾਰਨ ਲੱਗੀਆਂ ਤਾਂ ਤਿੰਨਾਂ ਸਮਝਿਆ ਕਿ ਇਹਨਾਂ ਕੋਲੋਂ ਡੰਗਰ ਸਾਂਭੇ ਨਹੀਂ ਜਾ ਰਹੇ। ਤਿੰਨਾਂ ਨੇ ਵੀ ਮਗਰ ਹੀ ਛਾਲਾਂ ਉਲਟ ਪੁੱਠਾ ਕੌਮਾ ਮਾਰ ਦਿੱਤੀਆਂ। ਤਰਨਾ ਕੋਈ ਵੀ ਨਹੀਂ ਸੀ ਜਾਣਦਾ, ਇਸ ਲਈ ਸਾਰੇ ਹੀ ਡੁੱਬ ਕੇ ਮਰ ਗਏ। ਪੁੱਟੂ ਨੇ ਭਰਾਵਾਂ ਦੀ ਰੀ ਜਾਇਦਾਦ ਸਾਂਭ ਲਈ ਤੇ ਐਸ਼ ਕਰਨ ਲੱਗਾ। ਦੋਸਤੋ, ਆਪਾਂ ਵੀ ਕਈ ਵਾਰ ਆਪਣੇ ਆਂਢ ਗੁਆਂਢ ਜਾਂ ਆਪਣੇ ਰਿਸ਼ਤੇਦਾਰਾਂ ਵੱਲ ਵੇਖਦੇ ਹੋਏ ਕਈ ਅਜਿਹੇ ਕਦਮ ਚੁੱਕ ਲੈਂਦੇ ਹਾਂ, ਜਿਸ ਦਾ ਨਤੀਜਾ ਸਾਨੂੰ ਕਈ ਸਾਲਾਂ ਤੱਕ ਭੁਗਤਣਾ ਪੈਂਦਾ ਹੈ। ਸਾਡੀ ਅੱਜ ਦੀ ਜਨਰੇਸ਼ਨ ਅੰਦਰ ਸਬਰ ਤੇ ਸੰਤੋਖ ਬਿਲਕੁਲ ਮੁੱਕ ਚੁੱਕਿਆ ਹੈ। ਲਾਲਚ ਦੇ ਚੱਕਰ ਵਿੱਚ ਜੋ ਕੁਝ ਇਹਨਾਂ ਤੋਂ ਹੈ ਉਸ ਤੋਂ ਵੀ ਇਹ ਵਾਂਝਾ ਹੋ ਰਹੇ ਹਨ। ਇਹਨਾਂ ਦੁਨਿਆਵੀ ਤੱਥਾਂ ਨਾਲ ਇਨਸਾਨ ਦੀ ਤ੍ਰਿਸ਼ਨਾ ਨਹੀਂ ਬੁੱਝ ਸਕਦੀ। ਇਸ ਲਈ ਪਰਮਾਤਮਾ ਨੇ ਜੋ ਕੁਝ ਸਾਨੂੰ ਦਿੱਤਾ ਹੈ, ਉਸ 'ਚ ਹੀ ਖੁਸ਼ ਰਹਿਣਾ ਚਾਹੀਦਾ ਹੈ ਤੇ ਪਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ।
ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ Soldier Hub Stories ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਸ਼ੇਅਰ, ਲਾਈਕ ਕਰਨਾ ਨਾ ਭੁੱਲਿਓ। ਜੇਕਰ ਤੁਹਾਡੇ ਕੋਲ ਵੀ ਇੱਕ ਵੱਖਰੀ ਕਹਾਣੀ ਹੈ, ਤਾਂ ਸਾਡੇ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਅਸੀਂ ਇਸ ਚੈਨਲ ਦੇ ਜ਼ਰੀਏ ਤੁਹਾਡੀ ਕਹਾਣੀ ਵੀ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਟੈਲੀਗ੍ਰਾਮ ਚੈਨਲ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਹੈ। ਧੰਨਵਾਦ।